ਹਾਂਜੀ, ਬਹੁਤ ਹੁਣ ਤਾਂ ਠੀਕ ਆ। ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦੀ ਹਾਂ, ਰੱਬ ਉਹਨਾਂ ਨੂੰ ਤਰੱਕੀਆਂ ਬਖਸ਼ੇ ਜਿਨ੍ਹਾਂ ਨੇ ਮੇਰੀ ਇੰਨੀ ਹੈਲਪ ਕੀਤੀ, ਮੈਨੂੰ ਮੰਜੇ ਤੋਂ ਉਠਾ ਤਾ। ਬਹੁਤ ਬਹੁਤ ਧੰਨਵਾਦ। ਮੇਰੀ ਅੰਤਨੀ ਫਟ ਗਈ ਜੀ।
ਕਿੰਨਾ ਚਿਰ ਹੋ ਗਿਆ?
ਇਹ ਦੋ ਮਹੀਨੇ ਹੋ ਗਏ ਜੀ।
ਤਾਂ ਬੱਚੀ ਵੀ ਨਿੱਕੀ ਹੈ ਹਜੇ।
ਹਾਂਜੀ।
ਘਰ ਵਾਲੇ ਵੱਲੋਂ ਕੋਈ
ਕੁਛ ਨਹੀਂ ਆਇਆ ਜੀ, ਉਹਨਾਂ ਨੇ ਪੁੱਛਿਆ ਤੱਕ ਨਹੀਂ ਕੀਤਾ। ਹੁਣ ਪੈਸਾ ਨਹੀਂ, ਜਿੱਥੋਂ ਅਸੀਂ ਕਰਜ਼ਾ ਚੱਕ ਕੇ ਸਾਰੇ ਪਾਸੇ ਲਾ ਲਾ ਥਾਂ ਤੇ ਵੀ ਪੈਸੇ ਚੱਕੇ ਹੋਏ ਆ, ਹੁਣ ਪੈਸਾ ਧੇਲਾ ਕਿਸੇ ਪਾਸੇ ਨਹੀਂ ਹੈਗਾ।
ਭੈਣ ਨੂੰ ਜਦੋਂ ਤੁਰਦੀ ਦੇਖਿਆ ਤਾਂ ਮਨ ਬੜਾ ਖੁਸ਼ ਹੋਇਆ। ਇਹ ਮੰਜੇ ਤੇ ਪਈ ਸੀ, ਦੋ ਸਾਲਾਂ ਦੀ ਬੱਚੀ ਕੋਲੇ ਖੇਡ ਰਹੀ ਸੀ। ਘਰ ਵਾਲੇ ਵੱਲੋਂ ਕੋਈ ਵੀ ਮਦਦ ਨਹੀਂ ਕੀਤੀ ਗਈ ਸੀ। ਇਹਨੂੰ ਇਹਦੀ ਮੰਮੀ ਇਹਨਾਂ ਦੇ ਪੇਕੇ ਘਰੇ ਲਈ। ਇਹਨਾਂ ਨੇ ਕਰਜ਼ਾ ਚੱਕ ਕੇ ਆਪਰੇਸ਼ਨ ਕਰਾ ਦਿੱਤਾ ਸੀ, ਪਰ ਭੈਣ ਠੀਕ ਨਹੀਂ ਸੀ। ਅਸੀਂ ਆਪ ਸਭ ਸੰਗਤ ਨਾਲ ਵੀਡੀਓ ਸਾਂਝੀ ਕੀਤੀ ਤੇ ਭੈਣ ਦਾ ਜਿਹੜਾ ਆਪਰੇਸ਼ਨ ਸੀ ਉਹ ਕਰਵਾ ਦਿੱਤਾ ਤੇ ਹੁਣ ਭੈਣ ਆਪਦੇ ਪੈਰਾਂ ਤੇ ਖੜੀ ਹੋ ਗਈ ਹੈ ਅਤੇ ਹੁਣ ਇਹ ਚੱਲ ਫਿਰ ਸਕਦੀ ਹੈ। ਮਨ ਨੂੰ ਬਹੁਤ ਖੁਸ਼ੀ ਹੋਈ। ਆਪ ਸਭ ਸੰਗਤ ਵੱਲੋਂ ਇੰਨਾ ਕੁ ਜ਼ਿਆਦਾ ਸਹਿਯੋਗ ਮਿਲਿਆ ਕਿ ਅਸੀਂ ਭੈਣ ਦਾ ਆਪਰੇਸ਼ਨ ਕਰਾਉਣ ਵਿੱਚ ਕਾਮਯਾਬ ਹੋ ਸਕੇ। ਉਮੀਦ ਕਰਦੇ ਹਾਂ ਕਿ ਆਉਣ ਵਾਲੀਆਂ ਵੀਡੀਓ ਵਿੱਚ ਵੀ ਆਪ ਸਭ ਸੰਗਤ ਦਾ ਇਸ ਤਰ੍ਹਾਂ ਹੀ ਸਹਿਯੋਗ ਮਿਲਦਾ ਰਹੇਗਾ।